ਪੁਲਿਸ ਦੀ ਗ੍ਰਿਫਤ ਦੇ ਵਿੱਚ ਹੌਲੀ-ਹੌਲੀ ਤੁਰੇ ਆਉਂਦੇ ਇਸ ਸ਼ਖਸ ਦਾ ਸ਼ਾਇਦ ਵਿਜੀਲੈਂਸ ਅਫਸਰ ਬਣਨ ਦਾ ਸੁਪਨਾ ਰਿਹਾ ਹੋਵੇ, ਜੋ ਕਿ ਕਿਸੇ ਕਾਰਨਾਂ ਕਰਕੇ ਪੂਰਾ ਨਾ ਹੋ ਸਕਿਆ ਤੇ ਫਿਰ ਅਫਸਰਾਂ ਵਾਲੀ ਫੀਲਿੰਗ ਲੈਣ ਅਤੇ ਲੋਕਾਂ ਤੇ ਸਰਕਾਰੀ ਦਰਬਾਰੇ ਆਪਣਾ ਦਬਦਬਾ ਬਣਾਉਣ ਦੇ ਲਈ ਇਸ ਬੰਦੇ ਨੇ ਸ਼ਹਿਰ ਦੇ ਵਿੱਚ ਕੁਝ ਅਜਿਹਾ ਕਰ ਦਿੱਤਾ ਕਿ ਜਿਸ ਦੇ ਬਾਰੇ ਸੁਣ ਕੇ ਤੁਸੀਂ ਹੈਰਾਨ ਹੋ ਜਾਓਗੇ। ਪਹਿਲਾਂ ਤਾਂ ਇਸ ਨੇ ਇਹ ਵਰਦੀ ਖਰੀਦੀ ਜੋ ਕਿ ਟੇਬਲ ਉੱਤੇ ਰੱਖੀ ਹੋਈ ਨਜ਼ਰ ਆ ਰਹੀ ਹੈ। ਫਿਰ ਵਰਦੀ ਪਾ ਕੇ ਸ਼ਹਿਰ ਦੇ ਵਿੱਚ ਅਜਿਹੇ ਕਾਂਡ ਕਰਨ ਲੱਗਿਆ ਕਿ ਜਿਸ ਨੂੰ ਦੇਖ ਅਸਲੀ ਪੁਲਿਸ ਅਫਸਰ ਵੀ ਭੁਲੇਖਾ ਖਾ ਗਏ ਤੇ ਫਿਰ ਕਹਿੰਦੇ ਨੇ ਨਾ ਕਿ ਇੱਕ ਨਾ ਇੱਕ ਦਿਨ ਤਾਂ ਝੂਠ ਫੜਿਆ ਹੀ ਜਾਂਦਾ। ਦੇਖੋ ਫਿਰ ਕਿਵੇਂ ਇਸ ਫਰਜ਼ੀ ਅਫਸਰ ਦਾ ਪਰਦਾਫਾਸ਼ ਹੋਇਆ।
ਜੀ, ਪੁਲਿਸ ਪਾਰਟੀ ਕੋ ਇਨਫੋਰਮੇਸ਼ਨ ਆਈ ਸੀਗੀ ਕਿ ਇੱਕ ਹਰਮਨਪ੍ਰੀਤ ਨਾਮ ਦਾ ਮੁੰਡਾ, ਸਨ ਆਫ ਕਰਨ ਸਿੰਘ, ਵਾਸੀ ਈਸਰ ਨਗਰ ਲੁਧਿਆਣੇ ਦਾ, ਉਮਰ ਕਰੀਬ 30 ਸਾਲ, ਜੋ ਪੁਲਿਸ ਦਾ ਮੁਲਾਜ਼ਮ, ਇੰਸਪੈਕਟਰ, ਵਿਜੀਲੈਂਸ ਦਾ ਇੰਸਪੈਕਟਰ ਦੱਸ ਕੇ ਲੋਕਾਂ ਨਾਲ ਠੱਗੀ ਮਾਰਦਾ ਹੈ। ਇਹਦੇ ਬਾਰੇ ਇਨਫੋਰਮੇਸ਼ਨ ਆਈ ਸੀਗੀ। ਪੁਲਿਸ ਪਾਰਟੀ ਨੇ, SHO ਸਾਹਿਬ ਨੇ, ACP ਸਾਹਿਬ ਨੇ ਬਹੁਤ ਸਵਿਫਟਲੀ ਐਕਸ਼ਨ ਲੈ ਕੇ ਉਹਨੂੰ ਕਾਬੂ ਕਰਕੇ ਫੜ ਲਿਆ।
ਸਰ, ਕਿਹੜੀਆਂ ਕਿਹੜੀਆਂ ਠੱਗੀਆਂ ਮਾਰ ਚੁੱਕਾ ਜੀ ਹੁਣ ਤੱਕ?
ਇਹ ਮੈਟਰ ਆਫ ਇਨਵੈਸਟੀਗੇਸ਼ਨ ਆ, ਆਪਾਂ ਰਿਮਾਂਡ ਲਿਆ ਇਹਦਾ 2 ਦਿਨ ਦਾ, ਆਪਾਂ ਇਹ ਸਾਰਾ ਪਤਾ ਕਰਾਂਗੇ।
ਵਰਦੀਆਂ ਵੀ ਮਿਲੀ ਜੀ ਇਹਦੇ ਕੋਲ?
ਇਹਦੇ ਕੋਲੋਂ ਵਰਦੀ ਮਿਲੀ ਹੈ, ਖਾਕੀ ਵਰਦੀ ਮਿਲੀ ਹੈ, ਆਰਮੀ ਦੀ ਇੱਕ ਜੈਕਟ ਮਿਲੀ ਹੈ, ਸਟਾਰ ਮਿਲੇ ਹੈ, ਫਲੈਪ ਮਿਲੇ ਹੈ, ਸ਼ੋਲਡਰ
ਸਰ,
ਬੈਲਟ ਮਿਲੀ ਹੈ। ਹਾਂਜੀ।
ਸਰ, ਇਹ ਵੀ ਪਤਾ ਲੱਗਿਆ ਚੌਂਕੀ ਦੇ ਵਿੱਚ ਵੀ ਬੈਠਦਾ ਸੀ ਕੋਈ, ਸ਼ਿਮਲਾਪੁਰੀ ਥਾਣੇ ਦੀ ਚੌਂਕੀ ਹੈ, ਉਹਦੇ ਵਿੱਚ ਵੀ ਬੈਠਦਾ ਸੀ ਜਾ ਕੇ ਮੁਲਾਜ਼ਮਾਂ ਕੋਲ, ਕੀ ਉਹਨਾਂ ਨੂੰ ਪਤਾ ਸੀ ਜਾਂ ਇਹ ਗੁੰਮਰਾਹ ਕਰਦਾ ਸੀ ਉਹਨਾਂ ਨੂੰ?
ਇਹ ਸਾਰੀ ਗੱਲ ਮੈਟਰ ਆਫ ਇਨਵੈਸਟੀਗੇਸ਼ਨ ਹੈ ਜੀ, ਆਪਾਂ ਇਨਵੈਸਟੀਗੇਟ ਕਰ ਰਹੇ ਹਾਂ, ਰਿਮਾਂਡ ਲਿਆ ਹੈ, ਉਹ ਸਾਰੀ ਗੱਲ ਜੋ ਵੀ ਆਏਗੀ ਉਹ ਤੁਹਾਡੇ ਨਾਲ ਸਾਂਝੀ ਕਰਾਂਗੇ।
ਸਰ, ਇਹਨੂੰ ਹੁਣ ਤੁਸੀਂ ਪਕੜਿਆ, ਕਿਸ ਬਿਹਾਫ ਤੇ ਫੜਿਆ? ਕੋਈ ਇਹਨੇ ਵਾਰਦਾਤ ਕਰਦੇ ਹੋਏ ਫੜਿਆ ਗਿਆ ਵਾ ਜਾਂ ਕੋਈ ਕਿਸੇ ਨੂੰ
ਇਹਨੂੰ ਜੀ ਸਾਡੇ ਕੋਲ ਆਈ ਸੀਗੀ, ਮੁਖਬਰ ਖਾਸ ਨੇ ਦੱਸਿਆ ਸੀਗਾ ਕਿ ਇਸ ਤਰੀਕੇ ਦਾ ਬੰਦਾ ਹੈਗਾ ਜਿਹੜਾ ਹਰਮਨਪ੍ਰੀਤ ਨਾਮ ਦਾ ਮੁੰਡਾ ਹੈ, ਇਹ ਪੁਲਿਸ ਦਾ ਇੰਸਪੈਕਟਰ ਤੇ ਵਿਜੀਲੈਂਸ ਦਾ ਆਫੀਸਰ ਦੱਸ ਕੇ ਲੋਕਾਂ ਨੂੰ ਬੇਵਕੂਫ ਬਣਾਉਂਦਾ ਹੈ, ਰੋਬ ਬਣਾਉਣ ਦੀ ਕੋਸ਼ਿਸ਼ ਕਰਦਾ ਹੈ ਪੁਲਿਸ ਦੇ ਉੱਤੇ, ਲੋਕਾਂ ਦੇ ਉੱਤੇ, ਸਰਕਾਰੀ ਮਹਿਕਮੇ ਦੇ ਉੱਤੇ ਰੋਬ ਬਣਾ ਕੇ ਆਪਣਾ ਮਤਲਬ ਕੰਮ ਕਢਾਉਂਦਾ ਹੈ।
ਸਰ, ਹੁਣ ਤੱਕ ਕੋਈ ਠੱਗੀ ਸਾਹਮਣੇ ਆਈ ਹੈ ਜੀ ਕੋਈ ਵੀ ਹੁਣ ਤੱਕ?
ਇਹ ਮੈਂ ਜੀ ਤੁਹਾਨੂੰ ਪਹਿਲਾਂ ਵੀ ਰਿਕੁਐਸਟ ਕੀਤੀ ਹੈ, ਇਹ 2 ਦਿਨ ਦਾ ਅਸੀਂ ਰਿਮਾਂਡ ਲਿਆ ਹੈ ਕੋਰਟ, ਆਨਰੇਬਲ ਕੋਰਟ ਤੋਂ। ਉਹ ਜੋ ਵੀ ਠੱਗੀ ਹੈਗੀ ਉਹ 2 ਦਿਨ ਦੇ ਵਿੱਚ ਵਿੱਚ ਅਸੀਂ ਸਾਰਾ ਇਨਵੈਸਟੀਗੇਟ ਕਰਕੇ ਤੁਹਾਡੇ ਨਾਲ ਸਾਂਝੀ ਕਰਾਂਗੇ।
ਸਰ, ਸੂਤਰਾਂ ਤੋਂ ਇਹ ਵੀ ਪਤਾ ਲੱਗਿਆ ਵੀ ਚੌਂਕੀ ਦੇ ਵਿੱਚ ਲੰਬੇ ਸਮੇਂ ਤੋਂ ਇਹ ਬੈਠਦਾ ਆ ਰਿਹਾ ਸੀਗਾ। ਕਦੇ ਚੌਂਕੀ ਵਾਲੇ ਨੇ ਪੁੱਛਿਆ ਨਹੀਂ ਜੀ ਵੀ ਵਿਜੀਲੈਂਸ ਵਾਲੇ ਦਾ ਉਰੇ ਕੀ ਕੰਮ ਆ?
ਇਹ ਜੀ ਸੂਤਰੋਂ ਵਾਲੀ ਜਿਹੜੀ ਗੱਲ ਹੈ ਉਹ ਆਪਾਂ ਵੈਰੀਫਾਈ ਕਰਾਂਗੇ, ਜੋ ਵੀ ਐਪਰੋਪ੍ਰੀਏਟ ਐਕਸ਼ਨ ਹੈ ਉਹ ਲੈ ਲਾਂਗੇ ਅਸੀਂ।
ਇਹ ਵਰਦੀਆਂ ਵਗੈਰਾ ਕਿੱਥੋਂ ਬਣਵਾਈਆਂ ਜੀ ਇਹਨਾਂ ਨੇ?
ਇਹ ਸਾਰਾ ਮੈਂ ਤੁਹਾਨੂੰ ਦੱਸਿਆ ਜੀ, ਇਹ ਮੈਟਰ ਆਫ ਇਨਵੈਸਟੀਗੇਸ਼ਨ ਹੈ। ਅਸੀਂ ਰਿਕਵਰੀ ਕੀਤੀ ਹੈ ਤੇ ਰਿਕਵਰੀ ਕਰਕੇ ਹੁਣ ਵੈਰੀਫਾਈ ਕਰ ਲਾਂਗੇ।
ਸਰ, ਇਹਦੇ ਨਾਲ ਕੋਈ ਹੋਰ ਵੀ ਬੰਦੇ ਨਾਲ ਸੀਗੇ?
ਉਹ ਮੈਂ ਤੁਹਾਨੂੰ ਰਿਕੁਐਸਟ ਕੀਤੀ ਹੈ, ਇਹ 2 ਦਿਨ ਦਾ ਜਿਹੜਾ ਟਾਈਮ ਸਾਨੂੰ ਕੋਰਟ, ਆਨਰੇਬਲ ਕੋਰਟ ਨੇ ਦਿੱਤਾ ਹੈ, ਉਹ ਇਸੀ ਕਰਕੇ ਦਿੱਤਾ ਹੈ ਕਿ ਅਸੀਂ ਸਾਰਾ ਕੁਝ ਵੈਰੀਫਾਈ ਕਰਾਂ ਕਰਕੇ ਉੱਥੇ ਪੇਸ਼ ਕਰਾਂਗੇ ਤੇ
ਸਰ ਦੇਵ
ਸਰ, ਹੁਣ ਤੱਕ ਦੀ
ਤੁਹਾਡੇ ਨਾਲ।
ਜੀ, ਇੱਕ ਗੱਲ ਕਲੀਅਰ ਕਰ ਦਿਓ ਵੀ ਹੁਣ ਅਸੀਂ ਕੀ ਮੰਨੀਏ ਵੀ ਕਿਹੜੀ ਵਾਰਦਾਤ ਇਹਨੇ ਕੀਤੀ ਹੈ ਜਾਂ ਕਿਸ?
ਹਾਂ, ਕੀ ਕੀਤਾ ਹੈ?
ਦੇਖੋ ਜੀ, ਹੁਣ ਤੱਕ ਤਾਂ ਰਿਕਵਰੀ ਆਈ ਹੈ, ਰਿਕਵਰੀ ਇਹਦੇ
ਇਹ ਕਰਨ ਚੱਲਿਆ ਸੀ ਸਰ ਜਾਂ ਕੀ ਹੈ?
ਨਹੀਂ, ਰਿਕਵਰੀ ਯੂਨੀਫਾਰਮ ਹੈ ਜਾਂ ਸਟਾਰਸ ਹੈ ਜਾਂ ਬੈਲਟਸ ਹੈ, ਇਸ ਤੋਂ ਇਲਾਵਾ ਕੋਈ ਠੱਗੀ ਸਾਹਮਣੇ ਆਈ ਹੋਵੇ?
ਕੋਲੋਂ ਇਹ ਸਾਰੀ ਠੱਗੀ ਸਾਹਮਣੇ ਨਹੀਂ ਆਈ, ਠੱਗੀ ਆਏਗੀ ਸਾਹਮਣੇ। ਜੋ ਸਾਨੂੰ ਕੰਪਲੇਂਟ ਮਿਲੀ ਹੈ, ਲੋਕਾਂ ਨੇ ਦੱਸਿਆ ਹੈ ਕਿ ਇਹ ਪ੍ਰਭਾਵ ਬਣਾ ਕੇ ਪੁਲਿਸ ਦੇ ਉੱਤੇ, ਸਰਕਾਰੀ ਮਹਿਕਮੇ ਦੇ ਉੱਤੇ ਪ੍ਰਭਾਵ, ਵਿਜੀਲੈਂਸ ਇੰਸਪੈਕਟਰ ਦਾ ਪ੍ਰਭਾਵ ਬਣਾ ਕੇ ਆਪਣਾ ਕੰਮ ਕਰਾਉਂਦਾ ਸੀਗਾ, ਲੋਕਾਂ ਤੋਂ ਪੈਸੇ ਲੈਂਦਾ ਸੀਗਾ। ਹੁਣ ਉਹ ਲੋਕ ਸਾਡੇ ਕੋਲ ਆ ਰਹੇ ਹੈ, ਉਹ ਸਾਰਾ ਆਪਾਂ ਵੈਰੀਫਾਈ ਕਰਾਂਗੇ, ਬਣਦੀ ਜੋ
ਇਹ ਕੀ ਕਰਨ
ਹੁਣ ਤੱਕ ਕਿੰਨੇ ਲੋਕ ਆ
ਵੀ ਕਾਰਵਾਈ
ਚੱਲਿਆ ਸੀ?
ਚੁੱਕੇ ਹੈ? ਕਿੰਨੇ ਕੁ ਲੋਕ ਆ ਚੁੱਕੇ?
ਵਾਰਦਾਤ ਕਿਤੇ ਕਰਨ ਚੱਲਿਆ ਸੀ ਸਰ ਇਹ ਕੋਈ?
ਆ ਰਹੇ ਹੈ ਜੀ, ਆ ਰਹੇ ਹੁਣ ਤੱਕ ਉਹ। ਹਾਂਜੀ,
ਇਹ ਵਾਰਦਾਤ ਕਰਨ ਦੀ ਤਿਆਰੀ ਸੀਗਾ ਜਾਂ ਕੀ, ਕਿੱਦਾਂ ਮਤਲਬ?
ਪਹਿਲਾਂ ਜੀ ਦੇਖੋ, ਮੇਰੀ ਗੱਲ ਸੁਣੋ, ਪਹਿਲਾਂ ਵਾਰਦਾਤ ਕੀਤੀ ਹੈ, ਇਸੀ ਕਰਕੇ ਸਾਨੂੰ ਸੂਤਰਾਂ ਨੇ ਦੱਸਿਆ।
ਨਹੀਂ, ਪਹਿਲਾਂ ਤਾਂ ਕੀਤੀ ਹੈ ਸਰ। ਠੀਕ ਹੈ ਜੀ। ਨਹੀਂ, ਪਹਿਲਾਂ ਤਾਂ ਸਰ ਕੀਤੀਆਂ ਨੇ, ਮੇਰੇ ਕਹਿਣ ਦਾ
ਹਾਂਜੀ ਹਾਂਜੀ
ਸਰ, ਕੰਪਲੇਂਟ ਆਈ ਕੋਈ ਹੁਣ ਤੱਕ ਸਾਹਮਣੇ?
ਮਤਲਬ ਇੰਨਾ ਕੀ ਹੈ ਜੀ।
ਕਿਸੇ ਨੇ ਕੰਪਲੇਂਟ ਕੀਤੀ ਤੁਹਾਡੇ?
ਯਾਰ, ਤਾਂ ਹੀ ਕਰਕੇ ਆਪਾਂ ਫੜਿਆ ਇਹਨੂੰ। ਹਾਂਜੀ,
ਠੀਕ ਹੈ ਸਰ।
ਸਰ, ਰੰਗੇ ਹੱਥੀਂ ਕਿਉਂ ਨਹੀਂ ਫੜਿਆ ਗਿਆ ਜੀ?
ਰੰਗੇ ਹੱਥੀਂ ਇਸ ਕਰਕੇ ਨਹੀਂ ਫੜਿਆ ਗਿਆ ਕਿ ਕਿਸੇ ਨੇ ਦੱਸਿਆ ਨਹੀਂ।
ਠੀਕ ਹੈ ਜੀ।
ਇਹ ਰੰਗੇ ਹੱਥੀਂ ਤਾਂ ਤੁਸੀਂ ਇਹ ਕਹਿ ਰਹੇ ਹੋ ਨਾ ਕਿ ਤੁਸੀਂ ਵੈਰੀਫਾਈ ਕਰੋ, ਤੁਸੀਂ ਦੱਸੋ ਕਿਹੜੀ ਵਾਰਦਾਤ ਕੀਤੀ ਹੈ, ਅਸੀਂ ਉਹ ਕਰ ਲਾਂਗੇ, ਫਿਰ ਉਸ ਹਿਸਾਬ ਨਾਲ ਕਾਰਵਾਈ।
ਇਹਦੀ ਪ੍ਰਾਪਰਟੀ ਵਗੈਰਾ ਦੀ ਵੀ ਕੋਈ ਡਿਟੇਲ ਆਈ ਹੈ, ਕਿੱਥੇ ਦਾ ਮਤਲਬ ਹੈਗਾ, ਕਿੱਦਾਂ ਜੀ, ਹੋਰ ਨਾਲ ਕਿੰਨੇ ਬੰਦੇ ਨੇ ਸਰ ਇਹਦੇ?
ਇਹ ਜੀ 2 ਦਿਨ ਦੇ ਵਿੱਚ ਵਿੱਚ, 2 ਦਿਨ ਦੇ ਵਿੱਚ ਅਸੀਂ ਸਾਰਾ ਵੈਰੀਫਾਈ ਕਰਾਂਗੇ, ਇਹਨੇ ਕੀ ਕੀ ਕੀਤਾ ਹੈ, ਕਿਹੜਾ ਕਿਹੜਾ ਕਾਰਨਾਮਾ ਕੀਤਾ ਹੈ, ਕਿਹੜੀ ਕਿਹੜੀ ਵਾਰਦਾਤ ਕੀਤੀ ਹੈ, ਜੋ ਵੀ ਐਸੋਸੀਏਟ ਸੀਗੇ ਉਹ ਸਾਰਾ ਤੁਹਾਡੇ ਨਾਲ ਸਾਂਝਾ ਕਰਾਂਗੇ ਅਸੀਂ।
ਸਰ, ਵੈਸੇ ਪ੍ਰੋਫੈਸ਼ਨਲ ਜਾਂ ਕੀ ਕਰਦਾ ਜੀ ਇਸ ਤੋਂ ਇਲਾਵਾ, ਠੱਗੀਆਂ ਤੋਂ ਇਲਾਵਾ?
ਪ੍ਰੋਫੈਸ਼ਨਲ ਜੀ ਪਹਿਲਾਂ ਇਹ ਤਿਆਰੀ ਕਰਦਾ ਸੀਗਾ, ਇਹਦਾ ਸੁਪਨਾ ਸੀਗਾ ਭਰਤੀ ਹੋਣ ਦਾ, ਹੋਇਆ ਨਹੀਂ ਕਿਸੇ ਕਾਰਨਵਸ਼।
ਕਿਸ ਚੀਜ਼ ਦੀ ਤਿਆਰੀ?
ਇਹ ਪੁਲਿਸ ਮੈਨੂਅਲ ਇੱਕ, ਹਾਂ, ਨਹੀਂ ਨਹੀਂ, ਪੁਲਿਸ ਦੀ ਭਰਤੀ ਹੋਣ ਦੀ punjab police ਦੇ ਵਿੱਚ।
UPSC? Double. Okay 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 okay.
ਹਾਂਜੀ, ਸਵਿਫਟ ਹੈ ਜੀ, ਚਿੱਟੇ ਕਲਰ ਦੀ ਸਵਿਫਟ। ਉਹਨੇ ਸਟੀਕਰ ਲਾਇਆ ਸੀਗਾ, ਪੁਲਿਸ ਦਾ ਸਟੀਕਰ ਲਾਇਆ ਹੋਇਆ ਸੀਗਾ। ਹਾਂਜੀ, ਇਹ ਜੀ ਗ੍ਰੈਜੂਏਟ ਹੈਗਾ, ਐਸ ਪਰ ਹੁਣ ਤੱਕ ਦੀ ਸਾਨੂੰ ਜੋ ਵੀ ਇਨਫੋਰਮੇਸ਼ਨ ਮਿਲੀ ਹੈ ਉਸ ਹਿਸਾਬ ਨਾਲ ਗ੍ਰੈਜੂਏਟ
ਸਰ, ਕਿੰਨਾ ਪੜ੍ਹਿਆ ਲਿਖਿਆ ਜੀ ਇਹ ਮੁੰਡਾ?
Sir, ਇੱਕ ਸਵਾਲ
ਹੈਗਾ।
ਕੋਈ ਸਰ ਪਹਿਲਾਂ ਵੀ ਕੋਈ ਪਰਚੇ ਵਗੈਰਾ?
ਹੈ ਵੀ ਇਹਨੇ ਇਹ ਸ਼ਿਮਲਾਪੁਰੀ ਥਾਣੇ ਦੇ ਦੋ ਤਿੰਨ ਮੁਲਾਜ਼ਮ ਵੀ ਆਪਣਾ ਸ਼ਿਕਾਰ ਬਣਾਏ, ਉਹਨਾਂ ਤੋਂ ਪੈਸੇ ਲਏ ਉਹਨੇ।
ਇਹ ਤੁਸੀਂ ਦੱਸ ਰਹੇ ਹੋ ਜੀ, ਇਹ ਆਪਾਂ ਵੈਰੀਫਾਈ ਕਰਾਂਗੇ। ਬਾਕੀ ਠੀਕ ਹੈ ਜੀ, thank you so much.
sir, ਪਹਿਲਾਂ ਵੀ ਕੋਈ ਪਰਚੇ ਹੈਗੇ ਜੀ ਇਹਦੇ ਤੇ? ਕੋਈ ਕਿਸੇ ਤਰ੍ਹਾਂ ਦਾ ਨਸ਼ੇ ਵਗੈਰਾ ਦਾ ਆਦੀ?
ਇਸ ਤੋਂ ਪਹਿਲਾਂ ਕੋਈ ਪਰਚਾ ਨਹੀਂ ਹੈਗਾ ਜੀ।
ਠੀਕ ਹੈ ਜੀ। ਕੋਈ ਨਸ਼ੇ?
ਇਹ ਮੇਰੀ ਜੀ ਰਿਕੁਐਸਟ ਹੈ, ਆਪਾਂ ਫੜਿਆ, ਤੁਹਾਡੇ ਨਾਲ ਅਸੀਂ ਗੱਲ ਕਰ ਰਹੇ ਹਾਂ, ਇਹ ਸਾਰਾ ਸਾਨੂੰ ਕੋਰਟ ਨੇ ਦਿੱਤੇ 2 ਦਿਨ, ਉਹਦੇ ਵਿੱਚ ਅਸੀਂ ਸਾਰਾ ਵੈਰੀਫਾਈ ਕਰਕੇ ਤੁਹਾਡੇ ਨਾਲ ਵੀ ਸਾਂਝਾ ਕਰਾਂਗੇ ਸਾਰਾ ਕੁਛ।
ਇਹ ਫੜਿਆ ਕਿੱਥੋਂ ਗਿਆ ਜੀ ਸਰ?
ਪੁਲਿਸ ਅਧਿਕਾਰੀ ਨੇ ਸੰਖੇਪ ਜਿਹੀ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਇਸ ਹਰਮਨਪ੍ਰੀਤ ਸਿੰਘ ਨਾਂ ਦੇ ਬੰਦੇ ਨੂੰ ਲੁਧਿਆਣਾ ਤੋਂ ਕਾਬੂ ਕੀਤਾ ਗਿਆ। ਬਾਕੀ ਹੋਰ ਖੁਲਾਸੇ ਪੁੱਛਗਿੱਛ ਤੋਂ ਬਾਅਦ ਹੋਣ ਦੀ ਉਮੀਦ ਹੈ। ਫਿਲਹਾਲ ਮਾਮਲਾ ਦਰਜ ਕਰਕੇ ਕਾਰਵਾਈ ਸ਼ੁਰੂ ਕਰ ਦਿੱਤੀ ਹੈ। Haqeeqat TV Punjabi ਲਈ ਲੁਧਿਆਣਾ ਤੋਂ ਸੁਰਿੰਦਰ ਸੋਨੀ ਦੀ ਰਿਪੋਰਟ।